ਸਾਹਿਬਜ਼ਾਦੇ ਸ਼ਹਾਦਤ ਪਾ ਚੁੱਕੇ ਹਨ। ਮੋਤੀ ਮਹਿਰਾ ਜਿਹੜਾ ਕਿ ਠੰਡੇ ਬੁਰਜ ਵਿੱਚ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਕਰਦਾ ਸੀ, ਮਾਤਾ ਗੁਜਰੀ ਜੀ ਪਾਸ ਜਾ ਕੇ, ਠੰਡੇ ਬੁਰਜ ਵਿੱਚ ਜਾ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਨਕਸ਼ਾ ਬਿਆਨ ਕਰਦਾ ਹੈ। ਇੱਥੋਂ ਕਵਿਤਾ ਸ਼ੁਰੂ ਹੁੰਦੀ। ਮੋਤੀ ਮਹਿਰੇ ਨੇ ਵਿਲਕ ਕੇ ਕਿਹਾ, ਮਾਤਾ, ਆਖਰ ਜ਼ਾਲਮਾਂ ਭਾਣਾ ਵਰਤਾ ਦਿੱਤਾ। ਮੋਤੀ ਮਹਿਰੇ ਨੇ ਵਿਲਕ ਕੇ ਕਿਹਾ, ਮਾਤਾ, ਆਖਰ ਜ਼ਾਲਮਾਂ ਭਾਣਾ ਵਰਤਾ ਦਿੱਤਾ। ਅੱਜ ਤੀਕ ਜੋ ਦੁਨੀਆ ਤੇ ਨਹੀਂ ਹੋਇਆ, ਐਸਾ ਜ਼ੁਲਮ ਬਜ਼ੀਦੇ ਨੇ ਢਾ ਦਿੱਤਾ। ਫੁੱਲਾਂ ਨਾਲੋਂ ਮਲੂਕ ਸਨ ਉਹ ਜਿੰਦਾਂ, ਪੱਥਰ ਚਿੱਤ ਨੇ ਕਹਿਰ ਕਮਾ ਦਿੱਤਾ। ਤੇਰੇ ਹੀਰਿਆਂ ਹੰਸਾਂ ਨੂੰ ਰਾਣੀਏ ਮਾਂ, ਦੁਸ਼ਟਾਂ ਨੀਹਾਂ ਦੇ ਵਿੱਚ ਚਣਵਾ ਦਿੱਤਾ। ਸੁੱਚਾ ਨੰਦ ਨੇ ਝੂਠੀਆਂ ਜੋੜ ਗੱਲਾਂ, ਇਹਨਾਂ ਬਾਲਾਂ ਤੇ ਕਹਿਰ ਗੁਜ਼ਾਰਿਆ ਏ। ਸ਼ੇਰ ਖਾਨ ਨਵਾਬ ਮਲੇਰੀਏ ਨੇ ਨਾਰਾ ਹਾ ਦਾ ਕੱਲਿਆਂ ਮਾਰਿਆ ਏ। ਇਹੋ ਜਿਹਾ ਅਨਰਥ ਅਨੇਰ ਤੌਬਾ, ਇਹੋ ਜਿਹਾ ਅਨਰਥ ਅਨੇਰ ਤੌਬਾ, ਕਿਸੇ ਵੇਖਿਆ ਜਾਂ ਸੁਣਿਆ ਨਹੀਂ ਹੋਣਾ। ਏਦਾਂ ਕਿਸੇ ਕਸਾਈ ਨੇ ਖੂਨ ਸੁੱਚਾ ਪੋਣੇ ਵਿੱਚ ਪਾ ਕੇ ਪੁਣਿਆ ਨਹੀਂ ਹੋਣਾ। ਮਹਿਕਾਂ ਵੰਡਦੇ ਅੱਧ ਖਿੜੇ ਗੁੰਚਿਆਂ ਨੂੰ, ਮਹਿਕਾਂ ਵੰਡਦੇ ਅੱਧ ਖਿੜੇ ਗੁੰਚਿਆਂ ਨੂੰ, ਰੂੰ ਦੇ ਵਾਂਗ ਪਿੰਜਿਆ ਧੁਣਿਆ ਨਹੀਂ ਹੋਣਾ। ਅੱਜ ਤੱਕ ਕਿਸੇ ਮਾਸੂਮਾਂ ਨੂੰ ਜਿਉਂਦਿਆਂ ਜੀ ਏਦਾਂ ਕੰਧਾਂ ਅੰਦਰ ਚਿਣਿਆ ਨਹੀਂ ਹੋਣਾ। ਮੈਂ ਹੈਰਾਨ ਹਾਂ ਕਿਉਂ ਨਾ ਧਰਤ ਪਾਟੀ, ਟੁਕੜੇ ਹੋ ਕੇ ਡਿੱਗਾ ਅਸਮਾਨ ਕਿਉਂ ਨਾ, ਕਿਉਂ ਨਾ ਜ਼ਲਜ਼ਲਾ ਆਇਆ ਜ਼ਮੀਨ ਅੰਦਰ, ਹੋਇਆ ਗਰਕ ਸਾਰਾ ਜਹਾਨ ਕਿਉਂ ਨਾ। ਫਿਕਰਮੰਦ ਮੈਂ ਡਾਢਾ ਹਾਂ ਇਸ ਗੱਲ ਤੋਂ, ਦਿਲ ਨੂੰ ਪੱਥਰ ਬਣਾਓਗੇ ਕਿਵੇਂ ਮਾਤਾ? ਜਦੋਂ ਚੰਨ ਜਿਹੀਆਂ ਸ਼ਕਲਾਂ ਦਿਸੀਆਂ ਨਾ, ਆਪਣੇ ਹੰਝੂ ਸੁਕਾਓਗੇ ਕਿਵੇਂ ਮਾਤਾ? ਬਦੋ ਬਦੀ ਕਲੇਜੇ ਨੇ ਪਾਟਣਾ ਏ, ਬਦੋ ਬਦੀ ਕਲੇਜੇ ਨੇ ਪਾਟਣਾ ਏ, ਵਿਆਕੁਲ ਚਿੱਤ ਟਿਕਾਓਗੇ ਕਿਵੇਂ ਮਾਤਾ? ਠੰਡੇ ਬੁਰਜ ਅੰਦਰ ਗਰਮ ਹੌਂਕਿਆਂ ਥੀਂ ਦਿਲ ਦੀ ਅੱਗ ਬੁਝਾਓਗੇ ਕਿਵੇਂ ਮਾਤਾ? ਮੌਤ ਜਿਹੇ ਭਿਆਨਕ ਮਾਹੌਲ ਅੰਦਰ ਪੀੜਾਂ ਗਮ ਦੀਆਂ ਝੱਲੀਆਂ ਜਾਣੀਆਂ ਨਹੀਂ। ਦਿਲ ਦਰਿਆ ਵਿੱਚ ਜਦੋਂ ਤੂਫਾਨ ਉੱਠਿਆ, ਕਾਂਗਾਂ ਉਸ ਦੀਆਂ ਠੱਲੀਆਂ ਜਾਣੀਆਂ ਨਹੀਂ। ਕਰਕੇ ਸ਼ੁਕਰ ਕਰਤਾਰ ਦਾ ਕਿਹਾ ਮਾਤਾ, ਕਰਕੇ ਸ਼ੁਕਰ ਕਰਤਾਰ ਦਾ ਕਿਹਾ ਮਾਤਾ, ਕਿਉਂ ਤੂੰ ਹੋ ਰਿਹਾ ਏ ਬੇਕਰਾਰ ਮੋਤੀ? ਧੀਰਜਵਾਨ ਮੁਸੀਬਤ ਦੇ ਵਕਤ ਵੇਲੇ ਰੋਇਆ ਨਹੀਂ ਕਰਦੇ ਜ਼ਾਰੋ ਜ਼ਾਰ ਮੋਤੀ। ਅੱਗ ਵਿੱਚ ਪੈ ਕੇ ਮੱਧਮ ਨਹੀਂ ਹੁੰਦੇ, ਅੱਗ ਵਿੱਚ ਪੈ ਕੇ ਮੱਧਮ ਨਹੀਂ ਹੁੰਦੇ, ਹੀਰੇ ਵਾਂਗ ਰਾਹੀ ਆਬਦਾਰ ਮੋਤੀ। ਭਾਣਾ ਮੰਨ ਕੇ ਠੀਕ ਹੀ ਕਰ ਰਿਹਾ ਏ, ਜੋ ਕੁਝ ਕਰ ਰਿਹਾ ਮੇਰਾ ਕਰਤਾਰ ਮੋਤੀ। ਸੋਢੀ ਵੰਸ ਦੀ ਸ਼ਾਨ ਚਮਕਾ ਦਿੱਤੀ, ਸੋਢੀ ਵੰਸ ਦੀ ਸ਼ਾਨ ਚਮਕਾ ਦਿੱਤੀ। ਸੀਸ ਵਾਰ ਕੇ ਖੜੇ ਖਲੋਤਿਆਂ ਨੇ, ਝੋਲੀ ਮੌਤ ਦੀ ਜਾਣ ਕੇ ਖੈਰ ਪਾਈ, ਦਾਦੇ ਵਾਂਗ ਬਹਾਦਰਾਂ ਪੋਤਿਆਂ ਨੇ। ਕੜਕੜਾ ਕੇ ਡੇਗਦਾ ਜਦੋਂ ਬਿਜਲੀ, ਉਦੋਂ ਪਾਟਦਾ ਹੈ ਘੁਲਿਆ ਅਬਰ ਬੇਟਾ। ਜਾਂਦੇ ਮੌਤ ਦੇ ਉਹਨਾਂ ਨਜ਼ਦੀਕ ਜਾਬਰ, ਜਿੰਨਾ ਜ਼ੋਰ ਲਾ ਕੇ ਕਰਦੇ ਜਬਰ ਬੇਟਾ। ਪੈਂਦਾ ਦੁਸ਼ਮਣ ਤੇ ਟੁੱਟ ਕੇ ਉਸ ਵੇਲੇ, ਜ਼ਖਮੀ ਜਦੋਂ ਹੁੰਦਾ ਸ਼ੇਰ ਬੱਬਰ ਬੇਟਾ। ਕੋਮਲ ਫੁੱਲਾਂ ਤੇ ਕੰਧ ਸਾਰ ਸੂਬੇ, ਪੱਟੀ ਮੁਗਲ ਹਕੂਮਤ ਦੀ ਕਬਰ ਬੇਟਾ। ਇਹੋ ਜਿਹੀਆਂ ਕੁਰਬਾਨੀਆਂ ਨਾਲ ਹੀ ਤਾਂ, ਇਹੋ ਜਿਹੀਆਂ ਕੁਰਬਾਨੀਆਂ ਨਾਲ ਹੀ ਤਾਂ ਮਸਲਾ ਮੁਲਕੀ ਗੁਲਾਮੀ ਦਾ ਹੱਲ ਹੋਣਾ। ਇਸ ਕੰਧ ਦੇ ਉੱਤੇ ਨਿਰਮਾਣ ਆਖਰ ਸਿੱਖੀ ਸ਼ਾਨ ਦਾ ਉੱਚਾ ਮਹੱਲ ਹੋਣਾ। ਰਹੀ ਗੱਲ ਮੇਰੀ, ਤੂੰ ਮੇਰੀ ਗੱਲ ਨਾ ਕਰ, ਰਹੀ ਗੱਲ ਮੇਰੀ, ਮੇਰੀ ਗੱਲ ਨਾ ਕਰ। ਮੈਂ ਤਾਂ ਸਦਾ ਮੁਸੀਬਤਾਂ ਝੱਲੀਆਂ ਨੇ, ਮੇਰੇ ਦਿਲ ਤੇ ਬਰਛੀਆਂ ਵੱਜੀਆਂ ਨੇ, ਮੇਰੇ ਜਿਗਰ ਤੇ ਆਰੀਆਂ ਚੱਲੀਆਂ ਨੇ। ਕਿਧਰੇ ਰੋਕੀਆਂ ਜ਼ੁਲਮ ਹਨੇਰੀਆਂ ਮੈਂ, ਕਿਧਰੇ ਕਹਿਰ ਦੀਆਂ ਕਾਂਗਾਂ ਠੱਲੀਆਂ ਨੇ। ਕੁਚਲੇ ਗਏ ਹਰ ਘੜੀ ਅਰਮਾਨ ਮੇਰੇ, ਗਈਆਂ ਸ਼ੁਰੂ ਤੋਂ ਸੱਧਰਾਂ ਸੱਲੀਆਂ ਨੇ। ਕਦੀ ਵਾਰ ਨਾ ਪਿਆ ਸੁਹਾਗ ਮੈਨੂੰ, ਕਦੀ ਵਾਰ ਨਾ ਪਿਆ ਸੁਹਾਗ ਮੈਨੂੰ। ਕਦੀ ਕੁੱਖ ਉੱਤੇ ਬਿਜਲੀ ਕੜਕਦੀ ਰਹੀ, ਹੁਣ ਇਹ ਪੋਤਰੇ ਲੈ ਗਈ ਮੌਤ ਖੋਹ ਕੇ, ਮੇਰੀ ਇਸ ਦੀ ਮੁੱਢ ਤੋਂ ਖੜਕਦੀ ਰਹੀ। ਆਖਰੀ ਸ਼ੇਰ ਹੈ। ਮੇਰਾ ਦਿਲ ਇਹਨੇ ਸਦਮੇ ਸਹਿ ਚੁੱਕਿਆ, ਗਮ ਦਾ ਇਸ ਨੂੰ ਅੱਜ ਕੱਲ੍ਹ ਅਹਿਸਾਸ ਤੱਕ ਨਹੀਂ। ਬਦੋ ਬਦੀ ਕਲੇਜੇ ਨੇ ਪਾਟਣਾ ਕੀ, ਹੁਣ ਤੇ ਚਿੱਤ ਵੀ ਹੁੰਦਾ ਉਦਾਸ ਤੱਕ ਨਹੀਂ। ਹੌਕੇ ਹੰਝੂਆਂ ਦੀ ਤੂੰ ਕੀ ਗੱਲ ਕਰਦਾ, ਢਹਿੰਦੀ ਕਲਾ ਆਉਂਦੀ ਮੇਰੇ ਪਾਸ ਤੱਕ ਨਹੀਂ। ਮੌਤ ਜਿਹੇ ਭਿਆਨਕ ਮਾਹੌਲ ਅੰਦਰ ਹੁੰਦੀ ਕਦੇ ਇਹ ਗੁਜਰੀ ਨਿਰਾਸ਼ ਤੱਕ ਨਹੀਂ।
ਮੌਤ ਜ਼ਿੰਦਗੀ ਹੈ ਮੇਰੇ ਹੱਥ ਅੰਦਰ, ਸਾਬਰ ਅੱਜ ਮੈਂ ਕੌਤਕ ਵਿਖਾ ਰਹੀ ਆਂ। ਚਲੇ ਗਏ ਨੇ ਦਾਦਾ ਜੀ ਕੋਲ ਪੋਤੇ, ਮੈਂ ਹੁਣ ਪੋਤਿਆਂ ਦੇ ਪਾਸ ਜਾ ਰਹੀ ਆਂ।